ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਜੀ, ਕੀ ਤੁਸੀਂ ਪੈਸੇ ਗਿਣਦੇ ਗਿਣਦੇ ਥੱਕ ਜਾਓਗੇ? ਜਦੋਂ ਸ਼ਹੀਦ ਸਿੰਘ ਦੇਣ ਤੇ ਆ ਜਾਣ, ਪੈਸਾ ਤੁਹਾਡੇ ਤੋਂ ਸੰਭਾਲਿਆ ਨਹੀਂ ਜਾਣਾ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਸਾਧ ਸੰਗਤ ਜੀ, ਆਓ ਜੀ ਆਪਾਂ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਉਹ ਜਦੋਂ ਦੇਣ ਉੱਤੇ ਆ ਜਾਵੇ, ਤੁਹਾਡੇ ਤੋਂ ਸੰਭਾਲਿਆ ਨਹੀਂ ਜਾਏਗਾ। ਨੋਟਾਂ ਨੂੰ ਗਿਣਤੀ ਕਰਨ ਦਾ ਟਾਈਮ ਵੀ ਨਹੀਂ ਲੱਗੇਗਾ। ਜਦੋਂ ਉਹ ਦੇਣ ਤੇ ਆ ਜਾਵੇ, ਬੰਦੇ ਗਿਣਨ ਵਾਸਤੇ ਰੱਖਣੇ ਪੈਣੇ। ਕਿ ਚੀਜ਼ ਹੋਰ ਤੁਹਾਨੂੰ ਕਿਰਤ ਵਿੱਚ ਸਚਿਆਰਪਣ ਨਹੀਂ ਲਿਆਉਣ ਦਿੰਦੀ। ਉਹ ਪਤਾ ਹੈ ਕਿ ਜੇ ਮੈਂ ਝੂਠ ਨਾ ਬੋਲਾਂ ਤੇ ਮੇਰੇ ਘਰ ਧਨ ਨਹੀਂ ਆਉਣਾ, ਜੇ ਮੈਂ ਝੂਠ ਨਾ ਬੋਲਾਂ ਕਿਰਤ ਵਿੱਚ ਮੇਰੀ ਰੋਟੀ ਨਹੀਂ ਚੱਲਣੀ। ਇਹ ਇੱਕ ਚੀਜ਼ ਸਾਨੂੰ ਕਬਗੜ ਪਾਉਂਦੀ। ਮਹਾਂਪੁਰਸ਼ ਜੀ ਦੱਸਦੇ ਨੇ, ਜਿਹੜੇ ਇਹ ਸੋਚਦੇ ਨੇ ਮੈਂ ਇਹ ਨਾ ਕਰਾਂ ਮੈਂ ਗਰੀਬ ਰਹਿ ਜਾਵਾਂਗਾ, ਭੁਲੇਖਾ। ਜੇ ਉਹ ਦੇਣ ਤੇ ਆ ਜਾਵੇ, ਤੁਹਾਡੇ ਤੋਂ ਸੰਭਾਲਿਆ ਨਹੀਂ ਜਾਵੇਗਾ। ਨੋਟਾਂ ਨੂੰ ਗਿਣਤੀ ਕਰਨ ਦਾ ਟਾਈਮ ਵੀ ਨਹੀਂ ਲੱਗੇਗਾ। ਜੇ ਆ ਨਾ ਕਰੀਏ ਤਾਂ ਗੁਜ਼ਾਰਾ ਨਹੀਂ ਹੋਣਾ। ਇਹ ਇੱਕ ਚੀਜ਼ ਸਾਨੂੰ ਮਾਰਦੀ ਹੈ। ਸ਼ਹੀਦ ਸਿੰਘ ਦੇ ਸੇਵਾਦਾਰ ਨੇ ਦੱਸਿਆ ਕਿ ਇੱਕ ਬੀਬੀ ਦਾ ਸਮਾਂ ਪੂਰਾ ਹੋ ਗਿਆ ਤੇ ਧਰਮਰਾਜ ਨੇ ਦੇਵਦੂਤ ਨੂੰ, ਜਮਰਾਜ ਦੇ ਦੇਵਦੂਤ ਨੂੰ ਭੇਜਿਆ ਵੀ ਜਾਓ ਬੀਬੀ ਨੂੰ ਲੈ ਕੇ ਆਓ। ਜਦੋਂ ਦੇਵਦੂਤ ਆਇਆ ਤਾਂ ਉਸਨੇ ਦੇਖਿਆ ਬੀਬੀ ਬੇਹੋਸ਼ ਡਿੱਗੀ ਪਈ ਹੈ ਕਿਸੇ ਬਿਮਾਰੀ ਕਰਕੇ। ਹੁਣ ਉਹਦੇ ਪ੍ਰਾਣ ਲਿਜਾਣੇ ਨੂੰ ਧਿਆਨ ਦੇਣਾ, ਆਤਮਾ ਲੈ ਜਾਣੀ ਹੈ। ਉਹ ਕੀ ਦੇਖਦਾ, ਇਹ ਬੀਬੀ ਦੀਆਂ ਤਿੰਨ ਬੱਚੀਆਂ ਇਕੱਠੀਆਂ ਪੈਦਾ ਹੋਈਆਂ, ਜੋੜਾ ਤਿੰਨਾਂ ਬੱਚਿਆਂ ਦਾ ਇਕੱਠਾ, ਤਿੰਨੇ ਛੇ ਛੇ ਮਹੀਨੇ ਦੀਆਂ। ਬੀਬੀ ਬੇਹੋਸ਼ ਪਈ। ਇੱਕ ਬੱਚੀ ਉਸ ਬੀਬੀ ਦਾ ਮਤਲਬ ਆਪਣੀ ਮਾਂ ਦਾ ਦੁੱਧ ਪੀ ਰਹੀ ਸੀ, ਛੇ ਮਹੀਨੇ ਦੀ। ਇੱਕ ਰੋ ਰੋ ਕੇ ਅੱਥਰੂ ਸੁੱਕੇ ਪਏ ਨੇ ਤੇ ਉਸ ਉਸੇ ਮਾਂ ਦੇ ਪੇਟ ਉੱਤੇ ਹੀ ਅੱਖ ਲੱਗੀ ਹੋਈ ਸੀ ਉਹਦੀ। ਤੀਸਰੀ ਉਹ ਬੱਚੀ ਰੋ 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 ਰਹੀ ਸੀ। ਜਮਦੂਤ ਕਹਿੰਦਾ, ਇਸ ਬੀਬੀ ਨੂੰ ਜੇ ਮੈਂ ਲੈ ਗਿਆ, ਇਸ ਦੀਆਂ ਤਿੰਨ ਬੱਚੀਆਂ ਛੇ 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 ਮਹੀਨੇ ਦੀਆਂ ਰੁਲ ਜਾਣੀਆਂ। ਵਾਪਸ ਚਲਾ ਗਿਆ। ਉਸਨੇ ਤਰਸ ਆ ਗਿਆ। ਧਰਮਰਾਜ ਕਹਿੰਦਾ, ਲਿਆਇਆ ਨਹੀਂ, ਇਹ ਤਾਂ ਬਹੁਤ ਨਿਆਂ ਸੀ। ਉਸਦੀਆਂ ਛੇ ਛੇ ਮਹੀਨੇ ਦੀਆਂ ਬੱਚੀਆਂ ਤਿੰਨਾਂ ਦਾ ਜੋੜਾ ਹੈ। ਇੱਕ ਦੁੱਧ ਚੁੰਘਦੀ ਸੀ, ਇੱਕ ਰੋ ਰੋ ਕੇ ਉਸਦੇ ਢਿੱਡ ਉੱਤੇ ਹੀ ਸੋ ਗਈ, ਤੀਜੀ ਉੱਚੀ ਉੱਚੀ ਰੋ ਰਹੀ ਸੀ। ਧਰਮਰਾਜ, ਇਹ ਅਨਿਆਏ ਹੈ। ਜੇ ਮੈਂ ਉਸਦੀ ਆਤਮਾ ਲੈ ਆਉਂਦਾ ਤਾਂ ਉਸਦੀਆਂ ਬੱਚੀਆਂ ਰੁਲ ਜਾਣੀਆਂ ਸੀ। ਧਰਮਰਾਜ ਕਹਿੰਦਾ, ਤੂੰ ਹਜੇ ਰੱਬ ਦੀ ਲੀਲਾ ਨੂੰ ਨਹੀਂ ਸਮਝਿਆ। ਤੇਰੀ ਸਜ਼ਾ ਹੈ, ਤੈਨੂੰ ਮਾਤ ਲੋਕ 'ਚ ਜਨਮ ਦਿਆਂਗੇ। ਜਿਸ ਦਿਨ ਤੈਨੂੰ ਗਿਆਨ ਹੋ ਜਾਵੇਗਾ, ਫਿਰ ਤੂੰ ਆਏਗਾ। ਫਿਰ ਉਸ ਧਰਮਰਾਜ ਦੇ ਦੇਵ ਜਮਦੂਤ ਦਾ ਜਨਮ ਹੋਇਆ ਇੱਕ ਚਮਿਆਰ ਦੇ ਘਰ। ਜਦੋਂ ਜਮਦੂਤ ਦਸ ਸਾਲ ਦਾ ਹੋਇਆ ਤਾਂ ਉਸਨੂੰ ਇਸ ਨੂੰ ਜੁੱਤੀਆਂ ਬਣਾਉਣ ਦਾ ਕੰਮ ਸਿਖਾਇਆ। ਦੇਵਦੂਤ ਜੀ ਪੰਦਰਾਂ ਵੀਹ ਦਿਨਾਂ ਵਿੱਚ ਸਿੱਖ ਗਿਆ ਜੁੱਤੀਆਂ ਬਣਾਉਣੀਆਂ। ਇਹੋ ਜਿਹੀਆਂ ਜੁੱਤੀਆਂ ਬਣਾਉਣੀਆਂ ਸਿੱਖ ਗਿਆ, ਉਸਦਾ ਇਲਾਕੇ ਵਿੱਚ ਨਾਮ ਹੋ, ਹੋ ਗਿਆ। ਇੱਕ ਦਿਨ ਇੱਕ ਮਾਤਾ ਅਤੇ ਉਸਦੇ ਨਾਲ ਤਿੰਨ ਕੁੜੀਆਂ ਜੁੱਤੀਆਂ ਬਣਾਉਣ ਆਈਆਂ। ਜਦੋਂ ਉਹ ਜਮਦੂਤ ਮੇਚਾ ਲੈ ਰਿਹਾ ਸੀ ਤਾਂ ਉਸਨੇ ਮਾਤਾ ਨੂੰ ਪੁੱਛਿਆ ਕਿ ਮਾਤਾ ਜੀ, ਇਹ ਤੁਹਾਡੀਆਂ ਕੁੜੀਆਂ ਨੇ? ਕਹਿੰਦੀ, ਮੈਂ ਪੇਟ ਤੋਂ ਨਹੀਂ ਜੰਮੀਆਂ, ਪਰ ਹੈਗੀਆਂ ਮੇਰੀਆਂ ਹੀ ਸੀ। ਸਾਡੇ ਗੁਆਂਢ ਵਿੱਚ ਇੱਕ ਮਾਤਾ ਦੀ ਜਦੋਂ ਇਹ ਛੇ ਛੇ ਮਹੀਨੇ ਦੀਆਂ ਸੀ, ਉਸ ਟਾਈਮ ਉਸਦੇ ਸਵਾਸ ਖਤਮ ਹੋ ਗਏ ਸੀ। ਪਰ ਸਾਡੇ ਘਰ ਅੱਤ ਦਾ ਪੈਸਾ ਜਾਇਦਾਦ ਸੀ, ਪਰ ਸਾਡੇ ਔਲਾਦ ਨਹੀਂ ਸੀ, ਇਸ ਲਈ ਇਹਨਾਂ ਨੂੰ ਅਸੀਂ ਪਾਲਿਆ ਅਤੇ ਜਿੰਨੀ ਵੀ ਜ਼ਮੀਨ ਜਾਇਦਾਦ ਸੀ ਸਾਰੀ ਇਹਨਾਂ ਤਿੰਨਾਂ ਦੇ ਨਾਮ ਕਰਵਾ ਦਿੱਤੀ ਹੈ। ਉਸ ਨੂੰ ਫਿਰ ਸਮਝ ਆਇਆ, ਵਾਹ ਤੇਰਿਆ ਰੱਬਾ, ਤੇਰੀ ਲੀਲਾ ਨਿਆਰੀ ਹੈ। ਇਹਨਾਂ ਨੇ ਗਰੀਬੀ ਵਿੱਚ ਰਹਿਣਾ ਸੀ ਜੇ ਇਹਨਾਂ ਦੀ ਮਾਤਾ ਜਿਉਂਦੀ ਹੁੰਦੀ। ਹੁਣ ਇਹ ਰਾਜ ਭੋਗ ਰਹੀਆਂ ਨੇ। ਮੈਂ ਉਸ ਵੇਲੇ ਨਾ ਸਮਝ ਸਕਿਆ। ਧਿਆਨ ਦੇਣਾ, ਇੱਕ ਛੇ ਛੇ ਮਹੀਨੇ ਦੀਆਂ ਬੱਚੀਆਂ ਅਨਾਥ, ਜਿਨ੍ਹਾਂ ਦਾ ਕੋਈ ਨਹੀਂ ਸੀ, ਰੱਬ ਨੇ ਉਹਨੂੰ ਵੀ ਰਾਜ ਵਰਗਾ ਸੁੱਖ ਦਿੱਤਾ। ਇਸ ਲਈ ਕਿਰਤ ਵਿੱਚ ਡਟ ਕੇ ਆਪਣੇ ਘਰ ਵਾਲਿਆਂ ਨੂੰ ਕਹੋ ਕਿ ਸੱਚ ਲਿਆਓ।
ਜੇ ਉਸਨੇ ਦੇਣਾ, ਛੱਪੜ ਪਾੜ ਕੇ ਹੀ ਦੇ ਦੇਣਾ ਹੈ, ਜੇ ਨਹੀਂ ਦੇਣਾ ਤਾਂ ਸਾਰਾ ਕੁਝ ਇਕੱਠਾ ਹੀ ਚਲੇ ਜਾਣਾ। ਸੋ ਸਾਧ ਸੰਗਤ ਜੀ, ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਤੁਹਾਨੂੰ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ।